ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਆਪਣੀ ਲਾਸਟ ਵੀਡੀਓ ਖਤਮ ਕੀਤੀ ਸੀ ਪੰਦਰਾਂ number question, how many points can be lost in a day? ਤਾਂ ਜੀ ਉਹਦਾ ਆਨਸਰ ਹੀ ਸਾਡਾ ਆਪਸ਼ਨ ਏ ਜੀ। ਤਾਂ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਸੋਲਾਂ ਨੰਬਰ ਕੁਐਸਚਨ ਹੈ ਜੀ ਸਾਡੇ ਕੋਲ, what is the function of the vehicle frame? ਕਿ ਗੱਡੀ ਦੇ ਫਰੇਮ ਦਾ ਕੀ ਕਾਰਨ ਹੈ, ਉਹਦਾ ਕੀ ਫਾਇਦਾ ਹੈ ਸਾਨੂੰ, ਜਿਹਨੂੰ ਆਪਾਂ ਚੈਸੀ ਵੀ ਬੋਲ ਦਿੰਦੇ ਹਾਂ, ਕਿ ਚੈਸੀ ਦਾ ਕੀ ਫਾਇਦਾ ਹੈ। ਆਪਸ਼ਨ ਏ ਹੈ ਜੀ, its function is basically aesthetic. B ਹੈ ਜੀ, ਪ੍ਰੋਟੈਕਟ the occupants. ਸੀ ਹੈ ਜੀ, give the vehicle an aerodynamic appearance. ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਬੀ ਜੀ, ਕਿ ਗੱਡੀ ਦਾ ਫਰੇਮ ਹੈ ਜਿਹੜਾ ਉਹ ਉਹਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਪ੍ਰੋਟੈਕਟ ਕਰਦਾ ਹੈ, ਉਹਨਾਂ ਦੀ ਸੇਫਟੀ ਦਾ ਧਿਆਨ ਰੱਖਦਾ ਹੈ ਜੀ। ਅਗਲਾ ਕੁਐਸਚਨ ਹੈ ਜੀ ਸਤਾਰਾਂ number, what does this panel under the sign mean? ਕਿ ਇੱਕ ਸਾਈਨ ਦੇ ਆਪਣਾ ਸਪੀਡ ਦਿਖਾਈ ਹੈ, ਉਹਦੇ ਥੱਲੇ ਇੱਕ ਪੈਨਲ ਆ, ਉਹਦਾ ਕੀ ਮਤਲਬ ਹੈ ਜੀ? ਆਪਸ਼ਨ ਏ ਹੈ ਜੀ ਸਾਡੇ ਕੋਲ ਫੌਗ ਅਹੈਡ, ਬੀ ਹੈ ਜੀ possible ice on the road, C ਹੈ ਜੀ do not exceed this speed in fog. ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਸੀ ਜੀ, ਕਿ ਅਗਰ ਫੌਗ ਹੋਏਗੀ ਤਾਂ ਜਿਹੜੀ ਚਾਲੀ ਦੀ ਸਪੀਡ ਤੋਂ ਵੱਧ ਗੱਡੀ ਨਾ ਚਲਾਈ ਜਾਵੇ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ ਅਠਾਰਾਂ number, can elderly people have problem as pedestrians? ਕਿ ਜਿਹੜੇ ਬਜ਼ੁਰਗ ਲੋਕ ਹੈਗੇ ਆ, ਉਹਨਾਂ ਨੂੰ ਜਦੋਂ ਉਹ ਤੁਰਦੇ ਆ ਰੋਡ ਦੇ ਉੱਪਰ ਤਾਂ ਕੀ ਉਹਨਾਂ ਨੂੰ ਦਿੱਕਤ ਹੈਗੀ ਹੈ, ਦਿੱਕਤ ਆਉਂਦੀ ਹੈ ਉਹਨਾਂ ਨੂੰ? ਆਪਸ਼ਨ ਏ ਹੈ ਜੀ, yes, mainly from disorientation when they do not know the streets well. B ਹੈ ਜੀ, no, not on very wide roads. C ਹੈ ਜੀ, no, because they are more careful. ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਏ ਜੀ, ਕਿ ਹਾਂ, ਤੇ ਮੇਨਲੀ ਜਦੋਂ ਮਤਲਬ ਡਿਸਓਰੀਐਂਟੇਸ਼ਨ ਹੁੰਦਾ ਕਿ ਗਵਾਚ ਜਾਣਾ, ਆਪਣਾ ਤੁਹਾਨੂੰ ਰਾਹ ਦਾ ਪਤਾ ਨਾ ਲੱਗਣਾ, ਤੇ ਉਸ ਟਾਈਮ ਤੇ ਜ਼ਿਆਦਾ ਦਿੱਕਤ ਆਉਂਦੀ ਹੈ ਉਹਨਾਂ ਨੂੰ, ਜੇ ਉਹਨਾਂ ਨੂੰ ਮਤਲਬ ਗਲੀ ਦਾ ਵੀ ਜਾਂ ਰਾਹ ਦਾ ਪਤਾ ਨਹੀਂ ਹੈਗਾ ਪ੍ਰੋਪਰ ਤਰੀਕੇ ਨਾਲ, ਔਰ ਉੱਪਰ ਤੋਂ ਉਹਨਾਂ ਨੂੰ ਰਾਹ ਭੁੱਲ ਗਿਆ ਕਿ ਉਹ ਕਿੱਧਰ ਜਾ ਰਹੇ ਸੀਗੇ, ਤਾਂ ਉਹਨਾਂ ਨੂੰ ਹੋਰ ਪ੍ਰੋਬਲਮ ਆਉਂਦੀ ਹੈ। ਤਾਂ ਸਾਡਾ ਆਪਸ਼ਨ ਏ ਆਨਸਰ ਹੋ ਗਿਆ ਜੀ ਇਹਦਾ। ਨੈਕਸਟ ਨੈਕਸਟ ਕੁਐਸਚਨ ਹੈ ਸਾਡੇ ਕੋਲ, can personal factors such as stress influence the effect of alcohol? ਕਿ ਕੀ ਪਰਸਨਲ ਫੈਕਟਰ ਜਿਵੇਂ ਕਿ ਸਟ੍ਰੈਸ ਦਾ ਹੋਣਾ, ਇਹ ਤੁਹਾਡੀ ਅਲਕੋਹਲ, ਸ਼ਰਾਬ ਪੀਣ ਦੇ ਨੂੰ ਹੋਰ ਜ਼ਿਆਦਾ ਇਫੈਕਟ ਕਰਦਾ, ਇਹਦਾ ਅਸਰ ਹੋਰ ਵਿਗਾੜ ਦਿੰਦਾ ਵਾ ਸਟ੍ਰੈਸ ਵਗੈਰਾ ਦਾ ਹੋਣਾ? ਆਪਸ਼ਨ ਏ ਹੈ ਜੀ ਸਾਡੇ ਕੋਲ, no, it depends only on the number and type of drinks. B ਹੈ ਜੀ, no, alcohol affects only physical characteristics. ਤੇ ਸੀ ਹੈ ਜੀ ਯੈਸ। ਤਾਂ ਇਹਦੇ ਵਿੱਚ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਹਾਂ, ਅਗਰ ਤੁਹਾਨੂੰ ਸਟ੍ਰੈਸ ਹੈਗਾ ਤਾਂ ਅਲਕੋਹਲ, ਸ਼ਰਾਬ ਦਾ ਅਸਰ ਤੁਹਾਨੂੰ ਹੋਰ ਜ਼ਿਆਦਾ ਨੁਕਸਾਨ ਪਹੁੰਚਾ ਸਕਦਾ ਹੈ ਜੀ। ਨੈਕਸਟ ਕੁਐਸਚਨ ਹੈ ਜੀ ਵੀਹ ਨੰਬਰ ਸਾਡੇ ਕੋਲ, in this intersection with no signage, should the driver yield to the cyclist? ਕਿ ਜਿਹੜਾ ਇੰਟਰਸੈਕਸ਼ਨ ਅਸੀਂ ਦੇਖ ਰਹੇ ਹਾਂ ਕਿ ਇੱਥੇ ਕੋਈ ਸਾਈਨ ਨਹੀਂ ਹੈਗਾ, ਤਾਂ ਕੀ ਜਿਹੜਾ ਗੱਡੀ ਦਾ ਡਰਾਈਵਰ ਹੈ ਉਹਨੂੰ ਸਾਈਕਲ ਵਾਲੇ ਨੂੰ ਰਾਹ ਦੇਣਾ ਬਣਦਾ ਹੈ ਜੀ? ਆਪਸ਼ਨ ਏ ਹੈ ਜੀ yes, because they are approaching from the right. B ਹੈ ਜੀ no, because motor vehicles have right of way over two wheeled cycles. C ਹੈ ਜੀ yes, because two wheeled vehicles always have right of way. ਤਾਂ ਇਹਦੇ ਵਿੱਚ ਸਾਡਾ ਆਨਸਰ ਹੈ ਜੀ ਆਪਸ਼ਨ ਏ ਜੀ, ਕਿ ਹਾਂ, ਸਾਈਕਲ ਵਾਲੇ ਨੂੰ ਰਾਹ ਦੇਣਾ ਬਣਦਾ, ਕਿਉਂਕਿ ਉਹ ਸੱਜੇ ਹੱਥ ਤੋਂ ਆ ਰਿਹਾ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਸਾਡਾ ਇੱਕੀ ਨੰਬਰ ਜੀ, ਕਿ a traffic light with a yellow flashing light is located at an intersection, what do you have to do? ਇੱਕ ਪੀਲੇ ਰੰਗ ਦੀ ਲਾਈਟ ਫਲੈਸ਼ ਕਰ ਰਹੀ ਆ ਇੱਕ ਇੰਟਰਸੈਕਸ਼ਨ ਤੇ, ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਜੀ? ਆਪਸ਼ਨ ਏ ਹੈ ਜੀ be attentive and go through the intersection without yielding. B ਹੈ ਜੀ proceed with caution. C ਹੈ ਜੀ unless there is a vertical sign that prohibits it, you can drive through yielding to vehicles that come from the front. ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਬੀ ਜੀ, ਕਿ ਸਾਨੂੰ ਚੱਲਣਾ ਚਾਹੀਦਾ ਬਟ ਬਹੁਤ ਹੀ ਧਿਆਨ ਦੇ ਨਾਲ। ਠੀਕ ਹੈ ਜੀ। ਤਾਂ ਜੀ ਇਹਦੇ ਨਾਲ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਤੇ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਬਾਈ ਨੰਬਰ ਕੁਐਸਚਨ ਹੈ ਸਾਡੇ ਕੋਲ, if you plan to go straight and there is a red light on the left and a green to the right, you must obey. ਕਿ ਤੁਸੀਂ ਸਿੱਧੇ ਜਾਣ ਦਾ ਪਲਾਨ ਕੀਤਾ ਵਾ ਤੇ ਤੁਹਾਡੇ ਖੱਬੇ ਹੱਥ ਇੱਕ ਲਾਲ ਲਾਈਟ ਆ, ਮਤਲਬ ਟ੍ਰੈਫਿਕ ਲਾਈਟ, ਤੇ ਸੱਜੇ ਹੱਥ ਤੁਹਾਡੇ ਗ੍ਰੀਨ ਟ੍ਰੈਫਿਕ ਲਾਈਟ ਆ, ਤੁਹਾਨੂੰ ਕਿਹਨੂੰ ਮੰਨਣਾ ਚਾਹੀਦਾ ਹੈ? You must obey, ਮਤਲਬ ਤੁਹਾਨੂੰ ਕਿਹਨੂੰ ਮੰਨਣਾ ਚਾਹੀਦਾ? ਆਪਸ਼ਨ ਏ ਹੈ ਜੀ ਦਾ ਗ੍ਰੀਨ ਲਾਈਟ, because it allows you to go. B ਹੈ ਜੀ the red light because it is on the left and you are going straight. ਤੇ C ਹੈ ਜੀ the green light because it is on the right. ਤਾਂ ਇਹਦਾ ਆਨਸਰ ਆ ਗਿਆ ਜੀ ਸਾਡੇ ਕੋਲ ਆਪਸ਼ਨ B ਜੀ, ਕਿ ਸਾਨੂੰ ਲਾਲ ਲਾਈਟ ਨੂੰ ਮੰਨਣਾ ਪਏਗਾ ਕਿਉਂਕਿ ਇਹ ਸਾਡੇ ਖੱਬੇ ਹੱਥ ਹੈ ਤੇ ਅਸੀਂ ਸਿੱਧੇ ਡਾਇਰੈਕਟ ਜਾ ਸਿੱਧੇ ਜਾ ਰਹੇ ਹਾਂ ਔਰ ਜਦੋਂ ਵੀ ਅਸੀਂ ਸਿੱਧੇ ਜਾਣਾ, ਸਾਨੂੰ ਖੱਬੇ ਹੱਥ ਵਾਲੀ ਲਾਈਟ ਨੂੰ ਫੋਲੋ ਕਰਨਾ ਚਾਹੀਦਾ ਹੈ ਜਾਂ ਕਰਨਾ ਪੈਂਦਾ ਹੈ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਬੀ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ ਤੇਈ number, in case of damage to one of the vehicle's lights, can you travel at night with lower intensity lighting? ਕਿ ਤੁਹਾਡੀ ਗੱਡੀ ਦੀ ਇੱਕ ਲਾਈਟ ਖਰਾਬ ਹੋ ਗਈ ਹੈ ਤੇ ਤੁਸੀਂ ਰਾਤ ਦੇ ਸਮੇਂ ਚੱਲ ਰਹੇ ਹੋ ਤੇ ਤੁਹਾਡੀ ਹੁਣ ਲਾਈਟ ਮਤਲਬ ਘੱਟ ਰਹਿ ਗਈ ਹੈ ਗੱਡੀ ਦੀ, ਤੇ ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਆਪਸ਼ਨ ਏ ਹੈ ਜੀ yes, you can continue until the nearest workshop. B ਹੈ ਜੀ no, you can not continue the trip. C ਹੈ ਜੀ yes, but you must reduce speed enough to allow vehicle to stop inside the illuminated distance. ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਸੀ ਜੀ, ਕਿ ਅਸੀਂ ਗੱਡੀ ਚਲਾ ਸਕਦੇ ਹਾਂ ਪਰ ਸਾਨੂੰ ਜਿਹੜੀ ਗੱਡੀ ਦੀ ਸਪੀਡ ਘਟਾਉਣੀ ਪਏਗੀ ਔਰ ਸਪੀਡ ਉਨੀ ਰੱਖਣੀ ਪਏਗੀ ਕਿ ਮੰਨ ਜਿੱਥੋਂ ਤੱਕ ਸਾਡੀ ਗੱਡੀ ਦੀ ਲਾਈਟ ਜਾ ਰਹੀ ਹੈ, ਕਿ ਅਗਰ ਸਾਨੂੰ ਲੋੜ ਪਵੇ ਤਾਂ ਅਸੀਂ ਆਪਣਾ ਟਾਈਮ ਤੇ ਗੱਡੀ ਨੂੰ ਰੋਕ ਸਕੀਏ ਜੀ। ਠੀਕ ਹੈ ਜੀ, ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਨੈਕਸਟ ਕੁਐਸਚਨ ਹੈ ਜੀ ਚੌਵੀ number, what does this sign in a toll booth lane indicate? ਕਿ ਇੱਕ ਜਿਹੜਾ ਸਾਈਨ ਹੈ ਟੋਲ ਬੂਥ ਤੇ ਇਸ ਤਰ੍ਹਾਂ ਦਾ, ਉਹ ਕੀ ਦੱਸ ਰਿਹਾ ਹੈ? ਆਪਸ਼ਨ ਏ ਹੈ ਜੀ it can be paid by electronic toll systems or coins. B ਹੈ ਜੀ you can only pay with electronic toll system. C ਹੈ ਜੀ it is a lane for buses and trucks. ਤੇ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਬੀ ਜੀ, ਕਿ you can only pay with electronic toll system, ਕਿ ਤੁਸੀਂ ਸਿਰਫ ਇਲੈਕਟ੍ਰੋਨਿਕ ਟੋਲ ਸਿਸਟਮ ਹੁੰਦਾ ਕਿ ਤੁਸੀਂ ਮਤਲਬ ਕਾਰਡ ਵਗੈਰਾ ਤੁਸੀਂ ਪੇ ਕਰ ਸਕਦੇ ਹੋ, ਤੁਸੀਂ ਕੈਸ਼ ਨਹੀਂ ਦੇ ਸਕ ਦੇ ਸਕਦੇ ਜਦੋਂ ਵੀ ਤੁਸੀਂ ਇਹ ਸਾਈਨ ਦੇਖੋਗੇ ਇੱਕ ਟੋਲ ਬੂਥ ਤੇ ਜਦੋਂ ਤੁਸੀਂ ਪੇ ਕਰਨਾ ਹੈ ਜੀ। ਠੀਕ ਹੈ ਜੀ, ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਪੱਚੀ ਨੰਬਰ ਕੁਐਸਚਨ ਹੈ ਸਾਡੇ ਕੋਲ, is this vehicle properly stopped? ਇੱਕ ਗੱਡੀ ਸਾਨੂੰ ਫੋਟੋ 'ਚ ਦਿਖ ਰਹੀ ਹੈ ਤਾਂ ਉਹਨੇ ਪਾਰਕ ਰੋਕੀ ਹੋਈ ਹੈ ਗੱਡੀ, ਤਾਂ ਪੁੱਛ ਰਿਹਾ ਕਿ ਇਹ ਪ੍ਰੋਪਰਲੀ ਸਟਾਪਡ ਆ, ਸਹੀ ਰੋਕੀ ਹੋਈ ਹੈ। ਆਪਸ਼ਨ ਏ ਹੈ ਜੀ yes, stopping is permitted but not parking. B ਹੈ ਜੀ yes, because it is not an obstacle for the other users. C ਹੈ ਜੀ no, because you cannot stop in a traffic island. ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਸੀ ਜੀ, ਕਿ ਨਹੀਂ, ਇਹ ਗੱਡੀ ਸਹੀ ਨਹੀਂ ਰੁਕੀ ਹੋਈ, ਇਹ ਇੱਕ ਟ੍ਰੈਫਿਕ ਆਈਸਲੈਂਡ ਹੈ ਤੇ ਤੁਸੀਂ ਇਸ ਤਰ੍ਹਾਂ ਦੀ ਥਾਂ ਦੇ ਉੱਪਰ ਗੱਡੀ ਨੂੰ ਨਹੀਂ ਰੋਕ ਸਕਦੇ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਤੇ ਚੱਲਦੇ ਹਾਂ ਜੀ। ਛੱਬੀ ਨੰਬਰ ਕੁਐਸਚਨ ਹੈ ਸਾਡੇ ਕੋਲ, On which side does the mirror of a motorcycle need to be if there is only one? ਕਿ ਅਗਰ ਮੋਟਰਸਾਈਕਲ ਸਿਰਫ ਇੱਕੋ ਸ਼ੀਸ਼ਾ ਲੱਗਾ ਹੋਇਆ ਵਾ ਤਾਂ ਕਿਸ ਪਾਸੇ ਹੋਣਾ ਚਾਹੀਦਾ ਵਾ ਉਹ? ਆਪਸ਼ਨ ਏ ਹੈ ਜੀ on the right side, B ਹੈ ਜੀ on either the right side or the left side, C ਹੈ ਜੀ ਔਨ the left side. ਤਾਂ ਇਹਦਾ ਆਨਸਰ ਹੈ ਜੀ ਸਾਡੇ ਕੋਲ ਆਪਸ਼ਨ ਸੀ ਜੀ, ਕਿ ਸਿਰਫ ਅਗਰ ਇੱਕ ਹੀ ਸ਼ੀਸ਼ਾ ਲੱਗਾ ਹੋਇਆ ਮੋਟਰਸਾਈਕਲ ਤੇ ਤਾਂ ਉਹ ਖੱਬੇ ਹੱਥ ਹੋਣਾ ਚਾਹੀਦਾ ਹੈ ਜੀ। ਠੀਕ ਹੈ ਜੀ। ਨੈਕਸਟ ਕੁਐਸਚਨ ਹੈ ਜੀ ਸਾਡੇ ਕੋਲ ਸਤਾਈ ਨੰਬਰ ਕੁਐਸਚਨ ਕਿ may the action of an air bag be dangerous in an accident? ਕਿ ਜਿਹੜਾ ਏਅਰ ਬੈਗ ਦਾ ਐਕਸ਼ਨ ਹੈ ਉਹ ਖਤਰਨਾਕ ਹੋ ਸਕਦਾ ਵਾ ਜਦੋਂ ਦੁਰਘਟਨਾ ਹੁੰਦੀ ਹੈ ਤਾਂ? ਆਪਸ਼ਨ ਏ ਹੈ ਜੀ ਸਾਡੇ ਕੋਲ ਕਿ ਯੈਸ ਆਲਵੇਜ਼, ਬੀ ਹੈ ਜੀ ਨੋ, ਸੀ ਹੈ ਜੀ yes if the seat belt is not fastened। ਤੇ ਇਹਦੇ ਵਿੱਚ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਹਾਂ, ਇਹ ਖਤਰਨਾਕ ਹੋ ਸਕਦਾ ਹੈ ਅਗਰ ਸਾਡੀ ਸੀਟ ਬੈਲਟ ਨਹੀਂ ਲੱਗੀ ਹੋਈ ਜੀ। ਤਾਂ ਸਾਡਾ ਆਨਸਰ ਹੋ ਗਿਆ ਜੀ ਆਪਸ਼ਨ ਸੀ ਜੀ। ਚੱਲਦੇ ਹਾਂ ਨੈਕਸਟ ਕੁਐਸਚਨ ਤੇ। Does alcohol alter the possibility of a driver being blinded by glare? ਕਿ ਜਿਹੜੀ ਜੇ ਆਪਾਂ ਸ਼ਰਾਬ ਪੀਂਦੇ ਹਾਂ ਤਾਂ ਕੀ ਇਹਦੀ ਪੋਸੀਬਿਲਿਟੀ ਵੱਧ ਜਾਂਦੀ ਹੈ ਕਿ ਤੁਸ ਤੁਹਾਨੂੰ ਅਗਰ ਅੱਗੋਂ ਕੋਈ ਲਾਈਟ ਵੱਜਦੀ ਹੈ ਤਾਂ ਤੁਹਾਨੂੰ ਮਤਲਬ ਬਲਾਈਂਡਡ ਹੋ ਜਾਣਾ, ਕਿ ਤੁਹਾਨੂੰ ਨਾ ਦਿਖਣ ਵਾਲਾ ਸਥਿਤੀ ਆ ਜਾਂਦੀ ਤਾਂ ਹੋ ਜਾਵੇ ਤੁਹਾਡੇ ਨਾਲ ਸ਼ਰਾਬ ਪੀਣ ਦੇ ਕਰਕੇ? ਆਪਸ਼ਨ ਏ ਹੈ ਜੀ it increases is its possibility, B ਹੈ ਜੀ ਨੋ ਨੈਵਰ ਤੇ ਸੀ ਹੈ ਜੀ it decreases its possibility। ਤਾਂ ਇਹਦਾ ਆਨਸਰ ਹੋ ਗਿਆ ਜੀ ਸਾਡੇ ਕੋਲ ਆਪਸ਼ਨ ਏ ਜੀ, ਕਿ ਇਹ ਇਸ ਚੀਜ਼ ਦੀ ਪੋਸੀਬਿਲਿਟੀ ਵਧਾ ਦਿੰਦੀ ਹੈ ਅਗਰ ਤੁਸੀਂ ਸ਼ਰਾਬ ਪੀਤੀ ਹੈ ਕਿ ਤੁਸੀਂ ਬਲਾਈਂਡ ਹੋ ਜਾਓ ਕਿਸੇ ਲਾਈਟ ਦੇ ਵੱਜਣ ਨਾਲ ਅੱਖਾਂ ਦੇ। ਠੀਕ ਹੈ ਜੀ। ਤਾਂ ਆਪਸ਼ਨ ਏ ਹੈ ਜੀ ਸਾਡਾ ਇਹਦਾ ਆਨਸਰ ਜੀ। ਨੈਕਸਟ ਕੁਐਸਚਨ ਹੈ ਸਾਡੇ ਕੋਲ ਉਨੱਤੀ ਨੰਬਰ ਕਿ starting from this sign, travelling at least thirty kilometre per hour is, ਕਿ ਇਸ ਸਾਈਨ ਤੋਂ ਬਾਅਦ ਤੀਹ ਦੀ ਸਪੀਡ ਤੇ ਚੱਲਣਾ। ਆਪਸ਼ਨ ਏ ਹੈ ਜੀ ਰਿਕਮੈਂਡਡ ਆ, ਬੀ ਹੈ ਜੀ ਪ੍ਰੋਹਿਬਿਟਡ ਆ, ਸੀ ਹੈ ਜੀ ਓਬਲੀਗਾਟੋਰੀ ਹੈ। ਤਾਂ ਇਹਦੇ ਵਿੱਚ ਕੀ ਹੈ ਕਿ ਜਿਹੜਾ ਸਾਡਾ ਆਨਸਰ ਹੈ ਜੀ ਆਪਸ਼ਨ ਸੀ ਜੀ, ਕਿ ਸਾਨੂੰ ਤੀਹ ਦੀ ਸਪੀਡ ਤੇ ਘੱਟੋ ਘੱਟ ਗੱਡੀ ਚਲਾਉਣੀ ਹੀ ਪਏਗੀ, ਓਬਲਾਗਾਟੋਰੀਓ ਹੈਗਾ ਜੀ ਇਹ ਸਪੀਡ। ਠੀਕ ਹੈ ਜੀ।
ਨੈਕਸਟ ਕੁਐਸਚਨ ਹੈ ਜੀ ਸਾਡਾ ਲਾਸਟ ਤੀਹ number. In built up areas, a moped which must be pushed on the shoulder must travel. ਕਿ ਬਿਲਟ ਅਪ ਏਰੀਆ ਮਤਲਬ ਸ਼ਹਿਰ ਦੇ ਵਿੱਚ ਇੱਕ ਮੋਪੇਡ ਜਾ ਰਹੀ ਹੈ ਤੇ ਉਹ ਉਹਨੂੰ ਸ਼ੋਲਡਰ ਤੇ ਟਰੈਵਲ ਕਰਨਾ ਪੈ ਰਿਹਾ, ਤਾਂ ਉਹ ਕਿਸ ਪਾਸੇ ਕਰੇਗੀ? ਆਪਸ਼ਨ ਏ ਹੈ ਜੀ ਔਨ ਈਦਰ ਸਾਈਡ, ਬੀ ਹੈ ਜੀ ਔਨ the right ਤੇ ਸੀ ਹੈ ਜੀ ਔਨ the left. ਤਾਂ ਇਹਦਾ ਸਾਡੇ ਕੋਲ ਆਨਸਰ ਹੈ ਜੀ ਆਪਸ਼ਨ ਬੀ ਜੀ, ਕਿ ਮੋਪੇਡ ਹੈ ਜਿਹੜੀ ਉਹ ਸੱਜੇ ਹੱਥ ਚੱਲੇਗੀ ਜੀ। ਠੀਕ ਹੈ ਜੀ, ਤਾਂ ਇਸ ਦੇ ਨਾਲ ਹੀ ਸਾਡਾ ਇਹ ਟੈਸਟ ਖਤਮ ਹੁੰਦਾ ਹੈ ਜੀ ਤੇ ਆਪਾਂ ਇੱਕ ਵਾਰੀ ਸਕੋਰ ਐਗਜ਼ਾਮ ਵੀ ਕਰਕੇ ਦੇਖ ਲੈਂਦੇ ਹਾਂ। ਤਾਂ ਜੀ ਲਿਖਿਆ ਕਿ "Congratulation, you have pass the test with zero mistakes over a total of thirty question." ਤਾਂ ਮਤਲਬ ਸਾਡੇ ਸਾਰੇ ਕੁਐਸਚਨ ਠੀਕ ਹੈ ਜੀ। ਤਾਂ ਇਹ ਵੀਡੀਓ ਮੈਂ ਇੱਥੇ ਖਤਮ ਕਰ ਰਿਹਾ ਵਾਂ। ਤੁਹਾਨੂੰ ਕੋਈ ਵੀ ਕਨਫਿਊਜ਼ਨ ਹੋਵੇ, ਕੋਈ ਵੀ ਕੁਐਸਚਨ ਨਾ ਸਮਝ ਆਇਆ ਹੋਵੇ ਜਾਂ ਆਨਸਰ ਨਾ ਸਮਝ ਆਇਆ ਹੋਵੇ, ਤੁਸੀਂ ਮੈਨੂੰ ਕਮੈਂਟਸ ਵਿੱਚ ਪੁੱਛ ਸਕਦੇ ਹੋ ਤੇ ਬਾਕੀ ਹੋਰ ਜਾਣਕਾਰੀ ਲਈ ਕਾਲ ਵੀ ਕਰ ਸਕਦੇ ਹੋ। ਮੇਰਾ ਨੰਬਰ ਹੈਗਾ ਛੇ ਤਿੰਨ ਇੱਕ ਅੱਠ ਚਾਰ ਇੱਕ ਸੱਤ ਨੌਂ ਪੰਜ ਜੀ। ਤੇ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ ਤੇ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। Thanks a lot.